ਦੇਖੋ, ਸਿੱਖ ਕੌਮ ਇੱਕ ਐਸੀ ਕੌਮ ਹੈ ਕਿ ਜਿਹਨੇ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਆਪਣੀ ਮਿਹਨਤ, ਆਪਣੀ ਇਮਾਨਦਾਰੀ ਦੇ ਨਾਲ ਜਿੱਥੇ ਉਹਨਾਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ ਹੈ, ਉੱਥੇ ਉਹਨਾਂ ਦੇਸ਼ਾਂ ਦੀ ਤਰੱਕੀ ਦੇ ਵਿੱਚ ਵੀ ਸਿੱਖਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ।
ਜੀ। ਜੀ।
ਇਸੇ ਤਰ੍ਹਾਂ ਹਿੰਦੁਸਤਾਨ ਦੀ ਆਜ਼ਾਦੀ ਵਾਸਤੇ 2% ਹੁੰਦਿਆਂ ਹੋਇਆਂ 80% ਤੋਂ ਵੱਧ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ।
ਬਿਲਕੁਲ।
ਫਾਂਸੀਆਂ ਦੇ ਰੱਸੇ ਚੁੰਮੇ ਨੇ, ਗੋਲੀਆਂ ਖਾਧੀਆਂ ਨੇ, ਕਾਲੇ ਪਾਣੀ ਦੀਆਂ ਜੇਲ੍ਹਾਂ ਕੱਟੀਆਂ ਨੇ, ਜਲਾ ਵਤਨ ਸਿੱਖ ਕੀਤੇ ਗਏ।
ਬਿਲਕੁਲ।
ਇੰਨੀਆਂ ਵੱਡੀਆਂ ਕੁਰਬਾਨੀਆਂ ਕਰਨ ਦੇ ਬਾਵਜੂਦ ਸਿੱਖਾਂ ਦੇ ਨਾਲ ਇੱਕ ਆਜ਼ਾਦ ਦੇਸ਼ ਵਿੱਚ, ਹਿੰਦੁਸਤਾਨ ਦੇ ਦੇਸ਼ ਵਿੱਚ, ਜੋ ਕਿ ਇੱਕ ਦੁਨੀਆ ਦਾ ਸਭ ਤੋਂ ਵੱਡਾ ਆਪਣੇ ਆਪ ਨੂੰ ਲੋਕਤੰਤਰ ਮੰਨਦਾ ਹੈ, ਉਹਦੇ ਵਿੱਚ ਸਿੱਖਾਂ ਦੇ ਨਾਲ ਇੰਨੇ ਵੱਡੇ ਪੱਧਰ ਤੇ ਵਧੀਕੀ ਹੋਣੀ, ਜਿਹੜੀ ਜੋਧਪੁਰ ਦੇ ਵਿੱਚ ਘਟਨਾ ਵਾਪਰੀ ਹੈ, ਇਹ ਕੋਈ ਨਵੀਂ ਘਟਨਾ ਨਹੀਂ ਵਾਪਰੀ।
ਜੀ। ਜੀ। ਜੀ।
ਇਹ ਤੋਂ ਪਹਿਲਾਂ ਵੀ ਸਿੱਖਾਂ ਦੇ ਨਾਲ, ਸਿੱਖਾਂ ਦੇ ਕਕਾਰਾਂ ਨਾਲ, ਸਿੱਖਾਂ ਦੀਆਂ ਦਸਤਾਰਾਂ ਨਾਲ, ਸਿੱਖਾਂ ਦੇ ਕੇਸਾਂ ਨਾਲ ਕਿਸੇ ਨਾ ਕਿਸੇ ਢੰਗ ਨਾਲ, ਜਿਵੇਂ ਕਿ ਪਿਛਲੇ ਸਮੇਂ ਕਲਕੱਤੇ ਵਿੱਚ ਇੱਕ IPS ਸੀਗੇ, ਉਹਨਾਂ ਦੇ ਨਾਲ ਵੀ ਬੜੀ ਵੱਡੀ ਇੱਕ ਵਧੀਕੀ BJP ਦੇ ਇੱਕ ਲੀਡਰ ਦੇ ਵੱਲੋਂ, ਆਗੂ ਦੇ ਵੱਲੋਂ ਕੀਤੀ ਗਈ।
ਜੀ। ਜੀ।
ਇਹ ਘਟਨਾਵਾਂ ਵਾਪਰਦੀਆਂ, ਬਹੁਤ ਜ਼ਿਆਦਾ ਦੁਖਦਾਈ ਘਟਨਾਵਾਂ ਹਿੰਦੁਸਤਾਨ 'ਚ ਵਾਪਰਦੀਆਂ, ਜਦ ਕਿ ਹਿੰਦੁਸਤਾਨ ਦੇ ਸੰਵਿਧਾਨ ਦੀ ਜਿਹੜੀ ਧਾਰਾ ਦਾ 25 ਆਰਟੀਕਲ ਹੈ, ਉਹਦੇ ਵਿੱਚ ਹਰ ਇੱਕ ਧਰਮ ਨੂੰ ਆਪੋ ਆਪਣੇ ਧਰਮ ਦੀ ਆਜ਼ਾਦੀ ਮਾਣਨ ਦਾ ਅਧਿਕਾਰ ਹੈ ਔਰ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਅਧਿਕਾਰ ਹੈ।
ਜੀ। ਬਿਲਕੁਲ ਜੀ। ਜੀ।
ਜਿਹੜੀ ਘਟਨਾ ਜੋਧਪੁਰ 'ਚ ਵਾਪਰੀ, ਅਕਸਰ ਵੀ ਸਕੂਲਾਂ, ਕਾਲਜਾਂ ਜਾਂ ਹੋਰ ਥਾਵਾਂ ਦੇ ਉੱਤੇ ਐਸੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਕਿ ਕੜਾ ਉਤਾਰ ਕੇ ਆਓ, ਕਿਰਪਾਨ ਉਤਾਰ ਕੇ ਆਓ।
ਅਸੀਂ ਸੁਣਦੇ ਰਹਿੰਦੇ ਹਾਂ। ਜੀ। ਬਿਲਕੁਲ ਜੀ, ਬਿਲਕੁਲ ਜੀ।
ਪਰ ਜਿਹੜੀ ਜੋਧਪੁਰ ਦੀ ਘਟਨਾ ਸਾਡੇ ਸਾਹਮਣੇ ਆਈ ਹੈ, ਇਹਨੇ ਸਾਨੂੰ, ਜਿੱਥੇ ਸਾਨੂੰ ਸਭ ਦੇ ਇੱਕ ਹਿਰਦਿਆਂ ਨੂੰ ਮਰੂੰਗੜ ਕੇ ਰੱਖਿਆ, ਉੱਥੇ ਇੱਕ ਵੱਡੀ ਸ਼ਰਮ ਵਾਲੀ ਗੱਲ ਇਹ ਹੈ ਕਿ ਉੱਥੇ ਇੱਕ ਬੱਚੀ, ਜਿਹੜੀ ਸਿੱਖ ਬੱਚੀ ਹੈ, ਜਿਹਨੇ ਹੇਠੋਂ ਦੀ ਕਿਰਪਾਨ ਪਾਈ ਹੋਈ ਹੈ, ਤੇ ਉਹਨੂੰ ਪਬਲਿਕਲੀ ਇਹ ਗੱਲ ਕਹਿਣੀ ਕਿ ਆਪਣੀ ਟੀ-ਸ਼ਰਟ ਉਤਾਰ ਕੇ ਤੇ ਹੇਠੋਂ ਕਿਰਪਾਨ ਜਿਹੜੀ ਹੈ ਉਹਨੂੰ ਉਤਾਰ ਕੇ ਅੰਦਰ ਆ।
ਜੀ। ਜੀ। ਜੀ।
ਨੌਜਵਾਨ ਗੁਰਸਿੱਖ ਬੱਚਿਆਂ ਨੂੰ ਜਿਹੜੇ ਕਿ ਉੱਥੇ ਡਾਇਰੈਕਟ ਰਿਕਰੂਟਮੈਂਟ ਦਾ ਜਿਹੜਾ ਟੈਸਟ ਦੇਣ ਵਾਸਤੇ, ਸਿਵਲ ਜੱਜ ਦਾ ਟੈਸਟ ਦੇਣ ਵਾਸਤੇ ਜਿਹੜਾ ਪਹੁੰਚੇ ਹੋਏ ਸਨ, ਤੇ ਉਹਨਾਂ ਨੂੰ ਕਹਿਣਾ ਕਿ ਆਪਣੀਆਂ ਕਿਰਪਾਨਾਂ ਉਤਾਰੋ।
ਪਹੁੰਚੇ ਸੀ। ਜੀ।
ਇੱਕ ਬੱਚੇ ਨੂੰ ਇੱਥੋਂ ਕਿਹਾ ਕਿ ਕਿਰਪਾਨ ਵੀ ਉਤਾਰੋ, ਆਪਣਾ ਕੜਾ ਵੀ ਉਤਾਰੋ, ਆਪਣੀ ਦਸਤਾਰ ਉਤਾਰ ਕੇ ਤੇ ਵਿੱਚ ਲਾਇਆ ਹੋਇਆ ਕੰਘਾ, ਜੋ ਕੇਸਾਂ ਦੀ ਸੰਭਾਲ ਵਾਸਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ, ਆਪਣਾ ਕੰਘਾ ਵੀ ਉਤਾਰੋ।
ਜੀ। ਇਹ ਤਾਂ ਸਿੰਘ ਸਾਹਿਬ ਦੇਖੋ ਡਾਇਰੈਕਟ ਟਾਰਗੇਟ ਕੀਤਾ ਗਿਆ ਕਕਾਰਾਂ ਨੂੰ, ਜਿਹੜੀ ਇਦਾਂ ਕਹਿਣਾ ਵੀ ਪੱਗ ਲਾਹ ਕੇ ਵਿੱਚੋਂ ਕੰਘਾ ਵੀ ਕੱਢੋ, ਹੁਣ ਇਹਨੂੰ ਕੀ ਕਹੋਗੇ ਤੁਸੀਂ?
ਤੇ ਬੇਟਾ, ਹਿੰਦੁਸਤਾਨ ਦੇ ਵਿੱਚ ਜੇਕਰ ਹਿੰਦੁਸਤਾਨ ਦਾ ਸੰਵਿਧਾਨ ਇਸ ਗੱਲ ਨੂੰ ਕਹਿੰਦਾ ਹੈ ਕਿ ਸਾਨੂੰ ਧਾਰਮਿਕ ਆਜ਼ਾਦੀ ਮਾਣਨ ਦਾ ਅਧਿਕਾਰ ਹੈ, ਇਹ ਸਾਡੇ ਧਰਮ ਦੇ ਚਿੰਨ੍ਹ ਨੇ, ਸਿਰ ਤੇ ਦਸਤਾਰ ਸਜਾਈ ਹੋਣੀ, ਕੇਸਾਂ 'ਚ ਕੰਘਾ ਲਾਇਆ ਹੋਣਾ, ਹੱਥ ਵਿੱਚ ਕੜਾ ਪਾਇਆ ਹੋਣਾ, ਗਾਤਰੇ ਕਿਰਪਾਨ ਪਾਈ ਹੋਣੀ, ਕਛਹਿਰਾ ਧਾਰਨ ਕੀਤਾ ਹੋਣਾ, ਇਹ ਸਾਨੂੰ ਸਾਡੇ ਗੁਰੂ ਦੀ ਬਖਸ਼ਿਸ਼ ਹੈ।
ਬਿਲਕੁਲ ਜੀ, ਵਿਸ਼ਵਾਸ ਪਾਲਣ ਦਾ ਅਧਿਕਾਰ ਹੈ। ਜੀ। ਜੀ। ਜੀ।
ਸਿੱਖ ਜਿਹੜਾ ਗੁਰੂ ਕੀ ਬਾਣੀ ਪੜ੍ਹਨ ਵਾਲਾ, ਗੁਰੂ ਕੇ ਚਰਨਾਂ ਨਾਲ ਪਿਆਰ ਕਰਨ ਵਾਲਾ ਸਿੱਖ ਹੈ, ਉਹ ਹਰ ਗੱਲ ਨਾਲ ਸਮਝੌਤਾ ਕਰ ਸਕਦਾ ਹੈ, ਲੇਕਿਨ ਆਪਣੀ ਜਿਹੜੀ ਮਰਿਆਦਾ ਹੈ ਉਹਦੇ ਨਾਲ ਸਿੱਖ ਜਿਹੜਾ ਉਹ ਸਮਝੌਤਾ ਨਹੀਂ ਕਰ ਸਕਦਾ। ਉਹਨਾਂ ਬੱਚਿਆਂ ਨੇ ਇਸ ਗੱਲ ਨੂੰ ਕਬੂਲ ਨਹੀਂ ਕੀਤਾ ਔਰ ਬਾਹਰ ਆ ਕੇ ਉਹਨਾਂ ਨੇ ਮੀਡੀਆ ਤੇ ਵੀ ਸਾਰੀ ਗੱਲਬਾਤ ਜਿਹੜੀ ਹੈ ਸਾਂਝੀ ਕੀਤੀ ਹੈ ਕਿ ਸਾਡੇ ਕਕਾਰਾਂ ਬਾਰੇ ਜਿਹੜੇ ਆਹ ਸ਼ਬਦ ਬੋਲੇ ਗਏ। ਜੋਧਪੁਰ ਦੇ ਵਿੱਚ ਉੱਥੇ ਦੋ ਹਾਈ ਕੋਰਟਾਂ, ਜਿਵੇਂ ਇੱਕ ਜੈਪੁਰ ਵਿੱਚ ਵੀ ਬੈਂਚ ਹੈ ਔਰ ਜੋਧਪੁਰ ਵਿੱਚ ਵੀ ਬੈਂਚ ਹੈ, ਤੇ ਜੋਧਪੁਰ ਦੇ ਬੈਂਚ ਵੱਲੋਂ ਜਿਹੜੀ ਹੈ ਉੱਥੇ ਸਿਵਲ ਜੱਜ ਦੀ ਜਿਹੜੀ ਸੀਗੀ ਪ੍ਰੀਖਿਆ ਉਹ ਸੀਗੀ, ਉਹਦੇ ਵਿੱਚ ਉਹਨਾਂ ਬੱਚਿਆਂ ਨੇ ਭਾਗ ਲੈਣਾ ਸੀਗਾ।
ਜੀ। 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 ਜੀ।
ਲੇਕਿਨ ਉੱਥੇ ਇੰਨੀ ਵੱਡੀ ਘਟਨਾ, ਜਿਨ੍ਹਾਂ ਲੋਕਾਂ ਨੇ ਨਿਆਂ ਦੇਣਾ ਹੈ, ਜਿਨ੍ਹਾਂ ਲੋਕਾਂ ਨੇ ਨਿਆਂ ਦੇਣ ਵਾਲੇ ਬਣਨਾ ਹੈ, ਉਹਨਾਂ ਲੋਕਾਂ ਦੇ ਨਾਲ ਅਨਿਆਂ, ਧਾਰਮਿਕ ਅਨਿਆਂ ਇੰਨੇ ਵੱਡੇ ਪੱਧਰ ਤੇ ਹੋਵੇ ਔਰ ਇੱਕ ਸਿੱਖ ਬੱਚੀ ਨੂੰ, ਜੋ ਸਾਡੀ ਧੀ ਹੈ, ਸਾਡੀ ਭੈਣ ਹੈ, ਉਸ ਬੱਚੀ ਨੂੰ ਪਬਲਿਕਲੀ ਕਹਿਣਾ ਕਿ ਆਪਣੇ ਕੱਪੜੇ ਉਤਾਰ ਕੇ ਤੇ ਆਪਣੇ ਕਿਰਪਾਨ ਉਤਾਰ ਕੇ, ਇਹ ਤੋਂ ਵੱਡਾ ਗੁਲਾਮੀ ਦਾ ਅਹਿਸਾਸ ਸਾਨੂੰ ਕਰਵਾਇਆ ਜਾਣਾ ਜਿਹੜਾ ਹੋਰ ਕੋਈ, ਮੇਰਾ ਖਿਆਲ ਹੈ ਕਿ ਇਹਦੀ ਕੋਈ ਮਿਸਾਲ ਹੋਰ ਕਿਧਰੇ ਨਹੀਂ ਮਿਲਦੀ।
ਜੀ। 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 ਬਿਲਕੁਲ ਜੀ, ਇਹ ਗੱਲ ਵਾਰ-ਵਾਰ ਕਹੀ ਜਾਂਦੀ, ਜਿਵੇਂ ਆਪ ਜੀ ਨੇ ਵੀ ਸ਼ਬਦ ਵਰਤਿਆ, ਮੈਂ ਵੀ ਸ਼ਬਦ ਵਰਤਿਆ, ਗੁਲਾਮੀ ਦਾ ਅਹਿਸਾਸ, ਤੇ ਅਜਿਹੀਆਂ ਘਟਨਾਵਾਂ ਇਸ ਤੇ ਮੋਹਰ ਲਾਉਂਦੀਆਂ ਨੇ ਤੇ ਇਹ ਕਿੰਨਾ ਕੁ ਚਿਰ ਸਾਨੂੰ ਇਹ ਅਹਿਸਾਸ ਕਰਾਉਂਦੇ ਰਹਿਣਗੇ?
ਔਰ ਇਹ ਗੱਲ ਬੇਟਾ ਤੁਸੀਂ ਸਹੀ ਕੀਤੀ ਹੈ ਕਿ ਜੇਕਰ ਅਸੀਂ ਜਦੋਂ ਹਿੰਦੁਸਤਾਨ ਆਜ਼ਾਦ ਹੋਇਆ ਨਾ, ਤੇ ਹਿੰਦੁਸਤਾਨ ਦੀ ਆਜ਼ਾਦੀ ਵੇਲੇ ਸਿੱਖਾਂ ਦੇ ਨਾਲ ਬੜੇ ਬੜੇ ਵੱਡੇ ਵਾਅਦੇ ਕੀਤੇ ਸਨ।
ਜੀ। ਜੀ।
ਲੇਕਿਨ ਹਿੰਦੁਸਤਾਨ ਆਜ਼ਾਦ ਹੁੰਦਿਆਂ ਪਹਿਲੀ ਸਰਕਾਰ ਜਦੋਂ ਸੈਂਟਰ ਦੀ ਬਣੀ ਹੈ ਤੇ ਪਹਿਲਾ ਹੀ ਫਰਮਾਨ ਜਾਰੀ ਹੋਇਆ ਸੀ ਕਿ ਸਿੱਖ ਕ੍ਰਿਮੀਨਲ ਨੇ, ਇਹ ਜਰਾਇਮ ਪੇਸ਼ਾ ਲੋਕ ਨੇ, ਇਹਨਾਂ ਉੱਤੇ ਸ਼ੱਕ ਦੀ ਨਿਗਾਹ ਰੱਖੀ ਜਾਏ।
ਜਰਾਇਮ ਪੇਸ਼ਾ ਕੌਮ। ਜੀ।
ਜਿਨ੍ਹਾਂ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਕੁਰਬਾਨੀਆਂ ਕੀਤੀਆਂ, ਫਾਂਸੀਆਂ ਤੇ ਚੜ੍ਹੇ, ਜਲਾਵਤਨ ਹੋਏ, ਉਹਨਾਂ ਸਿੱਖਾਂ ਨੂੰ ਜਰਾਇਮ ਪੇਸ਼ਾ ਤੱਕ ਉਸ ਵਕਤ ਕਹਿ ਦਿੱਤਾ ਸੀਗਾ। ਉਸ ਦੇਸ਼ ਦੇ ਲੋਕਾਂ ਦੇ ਕੋਲੋਂ, ਉਸ ਦੇਸ਼ ਦੀਆਂ ਸਰਕਾਰਾਂ ਦੇ ਕੋਲੋਂ ਸਿੱਖ ਜਿਹੜੇ ਨੇ ਹੋਰ ਕੀ ਆਸ ਰੱਖ ਸਕਦੇ ਆ?
ਜੀ।
ਜੇਕਰ ਸਾਡੇ ਨਾਲ ਗੁਲਾਮੀ, ਐਵੇਂ ਗੁਲਾਮੀ ਸਾਡੇ ਨਾਲ ਹਿੰਦੁਸਤਾਨ 'ਚ ਚੱਲਦੀ ਰਹੇਗੀ ਤੇ ਜਿਹੜੇ ਸਾਡੇ ਵੀਰ ਫਿਰ ਆਪਣੇ ਘਰ ਦੀ ਗੱਲ ਕਰਦੇ ਨੇ, ਆਪਣੇ ਦੇਸ਼ ਦੀ ਗੱਲ ਕਰਦੇ ਨੇ, ਫਿਰ ਬਿਲਕੁਲ ਅਸੀਂ ਸਹੀ ਕਹਿ ਰਹੇ ਹਾਂ, ਕਿਉਂਕਿ ਜੇਕਰ ਸਾਡਾ ਆਪਣਾ ਘਰ ਹੋਏਗਾ, ਜੇਕਰ ਸਾਡਾ ਆਪਣਾ ਘਰ ਹੋਏਗਾ, ਸਾਡਾ ਆਪਣਾ ਕਾਨੂੰਨ ਹੋਏ, ਘੱਟੋ ਘੱਟ ਅਸੀਂ ਆਪਣੀ ਧਾਰਮਿਕ ਆਜ਼ਾਦੀ ਤੇ ਮਾਣ ਸਕਦੇ ਹਾਂ ਕਿ ਹਿੰਦੁਸਤਾਨ ਦੇ ਵਿੱਚ ਜਿਸ ਦੇਸ਼ ਵਾਸਤੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸਿੱਖਾਂ ਨੇ, ਉਸ ਕੌਮ ਦੇ ਬੱਚਿਆਂ ਨੂੰ ਇੱਥੋਂ ਤੱਕ ਜ਼ਲੀਲ ਕਰਨਾ ਔਰ ਕਿੰਨੀ ਵੱਡੀ ਮਿਹਨਤ ਕਰਨੀ ਪੈਂਦੀ ਹੈ ਇੱਕ PCS ਬਣਨ ਵਾਸਤੇ, ਜੁਡੀਸ਼ਰੀ ਵਾਸਤੇ 20-20 ਘੰਟੇ ਬੱਚੇ ਪੜ੍ਹਦੇ ਨੇ, ਕਿੰਨਾ ਵੱਡਾ ਖਰਚਾ ਮਾਂ-ਬਾਪ ਕਰਦੇ ਨੇ, ਕਿੰਨੀ ਕੁ ਵੱਡੀ ਉਹਨਾਂ ਬੱਚਿਆਂ ਨੇ ਮਿਹਨਤ ਕੀਤੀ ਹੋਏਗੀ ਤੇ ਬੱਚਿਆਂ ਦੇ ਫਿਊਚਰ ਦੇ ਨਾਲ, ਬੱਚਿਆਂ ਦੇ ਭਵਿੱਖ ਨਾਲ ਇੰਨੀ ਵੱਡੀ ਕਿੱਥੇ ਖਿਲਵਾੜ ਕੀਤੀ ਹੈ।
ਜੀ। ਬਿਲਕੁਲ ਜੀ ਸਰ। ਜੀ। ਉਹਨਾਂ ਦੇ ਫਿਰ ਮਨ ਚ ਆਉਂਦਾ ਕਿ ਅਸੀਂ ਸਹੀ ਕਹਿੰਦੇ ਹਾਂ। ਹਾਂਜੀ, ਸਾਡੇ ਨਾਲ ਇਦਾਂ ਧੱਕਾ ਹੁੰਦਾ। ਜੀ। ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਕਿੰਨੀ ਤਿਆਰੀ ਕੀਤੀ ਹੋਣੀ। ਜੀ ਜੀ। ਜੀ।
ਉੱਥੇ ਬੱਚਿਆਂ ਨੂੰ ਧਾਰਮਿਕ ਤੌਰ ਤੇ ਵੀ ਜਿਹੜਾ ਉਹਨਾਂ ਨੇ ਬਹੁਤ ਮਾੜੀ ਸ਼ਬਦਾਵਲੀ ਵਰਤੀ। ਇੱਕ ਥਾਂ ਤੋਂ ਤਾਂ ਇਹ ਸੁਣਨ ਵਿੱਚ ਆਇਆ, ਸੁਣਿਆ, ਕਨਫਰਮ ਪਤਾ ਨਹੀਂ, ਸੁਣਨ ਵਿੱਚ ਇਹ ਆ ਰਿਹਾ ਕਿ ਕਕਾਰ ਉਤਾਰਨ ਵਾਸਤੇ ਕਿਹਾ, ਉਹਨਾਂ ਬੱਚਿਆਂ ਨੇ ਕਕਾਰ ਆਪਣੇ ਉਤਾਰ ਕੇ ਕੁਰਸੀ ਤੇ ਰੱਖ ਦਿੱਤੇ ਤੇ ਉਹਨਾਂ ਨੂੰ ਕਿਹਾ ਗਿਆ ਕਿ ਕੁਰਸੀ ਤੇ ਕਿਉਂ ਰੱਖੇ ਨੇ?
ਜੀ। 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 ਜੀ।
ਬੱਚਿਆਂ ਨੇ ਕਹਿ ਦਿੱਤਾ ਕਿ ਇਹ ਸਾਡੀ ਸਨਮਾਨ ਵਾਲੀ ਚੀਜ਼ ਹੈ, ਅਸੀਂ ਹੇਠਾਂ ਨਹੀਂ ਰੱਖ ਸਕਦੇ।
ਜੀ।
ਕਹਿੰਦੇ ਕਿ ਕਕਾਰ ਫੜ ਕੇ ਕੁਰਸੀ ਤੋਂ ਸੁੱਟੇ ਗਏ।
ਇਹ ਗੱਲ ਸੁਣਨ ਵਿੱਚ ਆਈ ਹੈ, ਲੇਕਿਨ ਇਹਦੇ ਬਾਰੇ ਪੜਤਾਲ ਕਰਨੀ ਜਿਹੜੀ ਜ਼ਰੂਰੀ ਬਣਦੀ ਹੈ ਕਿ ਇਹ ਗੱਲ ਦੀ ਪੜਤਾਲ ਜ਼ਰੂਰ ਹੋਵੇ ਕਿ ਸਿੱਖਾਂ ਦੇ ਨਾਲ ਇਹ ਜਿਹੜੀ ਵਧੀਕੀ ਹੋਈ ਹੈ ਸਿੱਖ ਬੱਚਿਆਂ ਦੇ ਨਾਲ, ਇਹ ਕਿਉਂ ਹੋਈ ਹੈ, ਕਿਹਨੇ ਕੀਤੀ ਹੈ।
ਜੀ। ਜੀ।
ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਕਿਸੇ ਹੋਰ ਬੱਚੇ ਦੇ ਨਾਲ, ਕਿਸੇ ਹੋਰ ਸਿੱਖ ਦੇ ਨਾਲ ਅਜਿਹੀ ਘਟਨਾ ਨਾ ਵਾਪਰੇ।
ਜੀ ਸਿੰਘ ਸਾਹਿਬ, ਇੱਕ ਬੜਾ ਮਨ ਵਿੱਚ ਇਹ ਵੀ ਸਵਾਲ ਹੁੰਦਾ ਸਿੱਖ ਸੰਗਤ ਦੇ ਕਿ ਅਸੀਂ ਹਰ ਵਾਰ ਇਹੋ ਜਿਹੀਆਂ ਘਟਨਾਵਾਂ ਤੋਂ ਬਾਅਦ ਉਹਨਾਂ ਘਟਨਾਵਾਂ ਨੂੰ ਨਿੰਦ ਤਾਂ ਦਿੰਦੇ ਹਾਂ, ਪਰ ਕੀ ਅਸੀਂ ਕੋਈ ਸਟ੍ਰਿਕਟ ਐਕਸ਼ਨ ਵੀ ਲੈਣ ਲਈ ਕਵਾਂਗੇ ਜਾਂ ਹੁਣ ਇਸ ਤੋਂ ਬਾਅਦ ਕੋਈ ਕਾਰਵਾਈ ਹੋਏਗੀ?
ਬਿਲਕੁਲ, ਅਸੀਂ ਲਿਖਤੀ ਵੀ ਸ਼੍ਰੋਮਣੀ ਕਮੇਟੀ ਨੂੰ ਭੇਜਾਂਗੇ ਔਰ ਮੈਂ ਸ਼੍ਰੋਮਣੀ ਕਮੇਟੀ ਪ੍ਰਧਾਨ ਜੀ ਨੂੰ ਇਹ ਅਪੀਲ ਵੀ ਕਰਦਾ ਕਿ ਇੱਕ ਉੱਚ ਪੱਧਰੀ ਕਮੇਟੀ ਬਣਾਓ, ਜਿਸ ਕਮੇਟੀ ਵਿੱਚ ਸੁਪਰੀਮ ਕੋਰਟ, ਹਾਈ ਕੋਰਟ ਦੇ ਕੋਈ ਰਿਟਾਇਰਡ ਸਿੱਖ ਜੱਜ, ਸਿੱਖ ਵਕੀਲ ਪਾਏ ਜਾਣ, ਜਿਹੜੇ ਇਸ ਘਟਨਾ ਦੀ ਪੂਰੀ ਪੜਤਾਲ ਕਰਕੇ ਜਿਹੜਾ ਸੱਚ ਹੈ ਉਹ ਸਾਹਮਣੇ ਲਿਆ ਕੇ ਤੇ ਉਹਨਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਉਹ ਮੁਲਜ਼ਮ ਨੇ, ਉਹ ਕਾਨੂੰਨ ਦੇ ਵੀ ਮੁਲਜ਼ਮ ਨੇ, ਉਹ ਸਾਡੇ ਧਰਮ ਦੇ ਵੀ ਮੁਲਜ਼ਮ ਨੇ, ਜਿਨ੍ਹਾਂ ਮੁਲਜ਼ਮਾਂ ਨੇ ਸਿੱਖ ਬੱਚਿਆਂ ਦੇ ਕਕਾਰਾਂ ਦੇ ਨਾਲ ਜਾਂ ਸਿੱਖ ਬੱਚਿਆਂ ਦੇ ਨਾਲ ਏਡੀ ਵੱਡੀ ਵਧੀਕੀ ਕੀਤੀ ਹੈ, ਉਹਨਾਂ ਨੂੰ ਉਹਨਾਂ ਦੀ ਬਣਦੀ ਜਿਹੜੀ ਸਜ਼ਾ ਹੈ ਉਹ ਦਵਾਈ ਜਾ ਸਕੇ, ਤਾਂ ਕਿ ਅੱਗੇ ਤੋਂ ਅਜਿਹੀ ਘਟਨਾ ਕਿਤੇ ਨਾ ਵਾਪਰੇ।
ਜੀ। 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 ਬਿਲਕੁਲ ਜੀ, ਗੱਲ ਰੋਕ ਲੱਗਣ ਦੀ ਹੈ ਵੀ ਰੁਕਦੀਆਂ ਨਹੀਂ ਹੈਗੀਆਂ, ਲੜੀ ਚੱਲਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ
ਇੱਕ ਥਾਂ ਪਤਾ ਲੱਗਦਾ ਕਿ ਕੋਈ ਮਸਲਾ ਸੁਲਝ ਰਿਹਾ, ਹੋਰ ਦੂਜੇ ਪਾਸੇ ਇਹੋ ਜਿਹੀ ਘਟਨਾ ਸਾਹਮਣੇ ਆ ਜਾਂਦੀ।
ਜੀ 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 ਬਿਲਕੁਲ।
ਜੀ।
ਤੇ ਇਸ ਲਈ ਇਹ ਜ਼ਰੂਰੀ ਹੈ ਕਿ ਕੋਈ ਵੱਡੀ ਇੱਕ ਉੱਚ ਪੱਧਰੀ ਕਮੇਟੀ ਜਿਹੜੀ ਹੈ ਉਹ ਇਹਨਾਂ ਮਾਹਰਾਂ ਦੀ ਬਣਾ ਕੇ ਤੇ ਇਹ 'ਤੇ ਇਹਦੀ ਪੂਰੀ ਪੜਤਾਲ ਕਰਕੇ ਤੇ ਉਹਨਾਂ 'ਤੇ ਕਾਰਵਾਈ ਕੀਤੀ ਕਰਨੀ ਚਾਹੀਦੀ।
ਜੀ। ਜੀ ਜੀ।